ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਹਿੰਦਾ ਸੀ। ਕਹਿੰਦੇ ਉਹਨੇ ਹਰ ਸਮੇਂ ਝੂਠ ਬੋਲਿਆ ਕਰਨਾ, ਚੋਰੀ ਚਕਾਰੀ ਠੱਗੀ ਉਹਨੇ ਕਰਨ ਤੋਂ ਕਦੇ ਨਾ ਡਰਿਆ ਕਰਨਾ। ਕਹਿੰਦੇ ਉਹਨੇ ਹਰ ਕਿਸੇ ਦੀ ਨਿੰਦਿਆ ਕਰਿਆ ਕਰਨੀ। ਕਹਿੰਦੇ ਐਸਾ ਕੋਈ ਮਾੜਾ ਕੰਮ ਨਹੀਂ ਸੀ ਜੋ ਉਸਨੇ ਨਾ ਕੀਤਾ ਹੋਵੇ। ਜਿਸ ਨਗਰ ਦੇ ਵਿੱਚ ਰਿਹਾ ਕਰਦਾ ਸੀ, ਉੱਥੋਂ ਦੇ ਲੋਕ ਉਸ ਤੋਂ ਬੜਾ ਜ਼ਿਆਦਾ ਪਰੇਸ਼ਾਨ ਹੋ ਗਏ। ਕਹਿੰਦੇ ਸਾਰੇ ਨਗਰ ਨੇ ਇਕੱਠੇ ਹੋ ਕੇ ਸੋਚਿਆ ਕਿ ਕਿਉਂ ਨਾ ਇਸ ਨੂੰ ਇਸ ਨਗਰ ਦੇ ਵਿੱਚੋਂ ਕੱਢ ਦਿੱਤਾ ਜਾਵੇ। ਕਹਿੰਦੇ ਸਾਰਿਆਂ ਨੇ ਸਲਾਹ ਕਰਕੇ ਉਸ ਨੂੰ ਉਸ ਨਗਰ ਦੇ ਵਿੱਚੋਂ ਕੱਢ ਦਿੱਤਾ। ਕਹਿੰਦੇ ਹੁਣ ਰਹਿਣ ਦਾ ਕੋਈ ਟਿਕਾਣਾ ਨਹੀਂ ਸੀ। ਕਹਿੰਦੇ ਅੱਗੇ ਜਾ ਕੇ ਦੇਖਿਆ, ਇੱਕ ਦਰਿਆ ਦੇ ਕੰਢੇ ਬੜੇ ਸਾਰੇ ਸੰਤ ਫਕੀਰ ਬੈਠੇ ਹੋਏ ਸਨ। ਕਹਿੰਦੇ ਉਹਨਾਂ ਦੇ ਕੋਲ ਚਲਾ ਗਿਆ, ਜਾ ਕੇ ਦੇਖਿਆ ਤੇ ਉਹਨਾਂ ਨੇ ਉਸ ਨੂੰ ਖਾਣ ਲਈ ਕੁਝ ਦੇ ਦਿੱਤਾ। ਹੁਣ ਸੋਚਦਾ ਹੈ ਕਿ ਇੱਥੇ ਖਾਣ ਨੂੰ ਵੀ ਮਿਲ ਜਾਏਗਾ ਤੇ ਰਹਿਣ ਲਈ ਛੱਤ ਵੀ ਮਿਲ ਜਾਵੇਗੀ। ਉਹਨਾਂ ਦੇ ਨਾਲ ਉਹ ਰਹਿਣ ਲੱਗਾ। ਕਹਿੰਦੇ ਉਹਨੇ ਦੇਖਿਆ ਕਰਨਾ ਕਿ ਉਹ ਸਾਰੇ ਜਾਣੇ ਅੰਮ੍ਰਿਤ ਵੇਲੇ ਉੱਠ ਜਾਂਦੇ ਨੇ, ਉਹਨਾਂ ਦੇ ਨਾਲ ਖੜ੍ਹੇ ਹੋ ਜਾਇਆ ਕਰਨਾ। ਕਹਿੰਦੇ ਉਹ ਸੰਤ ਫਕੀਰ ਜਿਹੜੇ ਸਨ, ਉਹਨਾਂ ਰਾਹ ਦੇ ਉੱਤੇ ਬੜੇ ਸਾਰੇ ਘੜੇ ਰੱਖੇ ਹੋਏ ਸਨ। ਕਹਿੰਦੇ ਉਹਨਾਂ ਸਵੇਰੇ ਉੱਠਿਆ ਕਰਨਾ, ਉਹਨਾਂ ਦੇ ਨਾਲ ਹੀ ਬੈਠ ਜਾਇਆ ਕਰਨਾ, ਪਰ ਮੁਖ ਤੋਂ ਕਦੇ ਕੁਝ ਨਾ ਉਚਾਰਿਆ ਕਰਨਾ। ਉਹਨੇ ਦੇਖਿਆ ਕਰਨਾ ਕਿ ਪਾਣੀ ਦੇ ਘੜੇ ਖਾਲੀ ਪਏ ਹਨ ਤੇ ਉਹਨੇ ਜੋ ਵੀ ਸਮਾਨ ਸੀ ਉਹ ਲੈ ਕੇ ਉਹ ਘੜੇ ਭਰ ਦਿਆ ਕਰਨਾ। ਕਹਿੰਦੇ ਹੌਲੀ ਹੌਲੀ ਉਹਨੇ ਇਹ ਰੋਜ਼ ਕੰਮ ਕਰਿਆ ਕਰਨਾ। ਕਹਿੰਦੇ ਇੱਕ ਦਿਨ ਬੜੀ ਤਿੱਖੜ ਦੁਪਹਿਰ ਸੀ। ਕਹਿੰਦੇ ਪਾਣੀ ਦੇ ਘੜੇ ਭਰ ਕੇ ਤੇ ਰੁੱਖ ਦੇ ਨਾਲ ਲੰਮੇ ਪੈ ਗਿਆ। ਕਹਿੰਦੇ ਉੱਥੇ ਹੀ ਉਹ ਸੌਂ ਗਿਆ। ਕਹਿੰਦੇ ਸੁੱਤੇ ਸੁੱਤੇ ਇੱਕ ਨਾਗ ਆਇਆ ਤੇ ਉਸਨੂੰ ਡੱਸ ਕੇ ਤੇ ਚਲਾ ਗਿਆ। ਕਹਿੰਦੇ ਹੁਣ ਜਦੋਂ ਤੱਕ ਕਿਸੇ ਨੇ ਦੇਖਿਆ ਤੇ ਉਸ ਸਮੇਂ ਤੱਕ ਉਸਦੇ ਸਵਾਸ ਨਿਕਲ ਚੁੱਕੇ ਸਨ। ਕਹਿੰਦੇ ਲੋਕਾਂ ਨੇ, ਉਹ ਜਿਹੜੇ ਸੰਤ ਫਕੀਰ ਸਨ ਤੇ ਆਸ-ਪਾਸ ਦੇ ਲੋਕ ਸਨ, ਜੋ ਵੀ ਉਹਦੀ ਅੰਤਮ ਕਿਰਿਆ ਸੀ ਉਹ ਕਰ ਦਿੱਤੀ। ਕਹਿੰਦੇ ਜਦੋਂ ਤੱਕ ਉਹ ਮਨੁੱਖ ਨੂੰ ਪਤਾ ਚੱਲਿਆ ਕਿ ਮੇਰੇ ਤਾਂ ਸਵਾਸ ਨਿਕਲ ਗਏ ਨੇ, ਉਹ ਜਿਹੜੇ ਦੂਤ ਲੈ ਕੇ ਜਾਂਦੇ ਨੇ, ਬੜਾ ਰੋਇਆ ਕੁਰਲਾਇਆ, ਪਰ ਉਹਨਾਂ 'ਤੇ ਕਾਹਦਾ ਅਸਰ ਸੀ। ਕਹਿੰਦੇ ਉਹਨੂੰ ਲੈ ਕੇ ਤੇ ਚਲੇ ਗਏ। ਕਹਿੰਦੇ ਜਾ ਕੇ ਜਦੋਂ ਉਹਦਾ ਲੇਖਾ ਜੋਖਾ ਹੋਇਆ ਤੇ ਹਰੇਕ ਵਰਕੇ 'ਤੇ ਨਿੰਦਿਆ, ਚੁਗਲੀ, ਬੇਈਮਾਨੀ, ਝੂਠ, ਫਰੇਬ ਇਹ ਲਿਖਿਆ ਹੋਇਆ ਸੀ। ਕਹਿੰਦੇ ਜਦੋਂ ਦੂਤਾਂ ਨੇ ਇਹ ਸਾਰਾ ਕੁਝ ਦੇਖਿਆ ਤੇ ਕਹਿੰਦੇ ਜਾ ਕੇ ਉਹਨੂੰ ਨਰਕਾਂ ਦੇ ਵਿੱਚ ਕਹਿੰਦੇ ਭੇਜ ਦਿੱਤਾ, ਬਲਦੇ ਤੇਲ ਦੇ ਵਿੱਚ ਵਗਾ ਕੇ ਮਾਰਿਆ। ਕਹਿੰਦੇ ਜਦੋਂ ਉਹਨੂੰ ਵਿੱਚ ਸੁੱਟਿਆ ਤੇ ਕਹਿੰਦੇ ਪਹਿਲਾਂ ਜਦੋਂ ਕਿਸੇ ਨੂੰ ਸੁੱਟਦੇ ਸੀ ਤੇ ਬੜਾ ਜ਼ਿਆਦਾ ਚੀਕਿਆ ਤੇ ਚਿੱਲਾਇਆ। ਕਹਿੰਦੇ ਪਰ ਜਦੋਂ ਉਹਨੂੰ ਵਿੱਚ ਸੁੱਟਿਆ ਤੇ ਉਹ ਆਰਾਮ ਨਾਲ ਵਿੱਚ ਬੈਠਾ ਰਿਹਾ। ਕਹਿੰਦੇ ਉਹਨਾਂ ਕੁਝ ਸਮੇਂ ਇੰਤਜ਼ਾਰ ਕੀਤਾ, ਪਰ ਜਦੋਂ ਕਿਸੇ ਤਰ੍ਹਾਂ ਕੋਈ ਚੀਕ ਚੰਗਿਆੜਾ ਨਾ ਹੋਇਆ ਤੇ ਸਗੋਂ ਆਸ-ਪਾਸ ਦੇ ਜਿਹੜੇ ਲੋਕ ਸਨ ਉਹ ਵੀ ਸ਼ਾਂਤ ਹੋ ਕੇ ਤੇ ਬੈਠ ਕੇ ਉਹ ਭੱਜੇ ਭੱਜੇ ਜਿਹੜੇ ਸਨ ਉਹ ਜਮਰਾਜ ਦੇ ਕੋਲ ਆਏ। ਆ ਕੇ ਕਿਹਾ ਕਿ ਦੇਖੋ, ਅਸੀਂ ਅੱਜ ਇੱਕ ਮਨੁੱਖ ਦੇ ਪ੍ਰਣ ਜਿਹੜੇ ਸਨ ਸਵਾਸ ਲੈ ਕੇ ਆਏ। ਕਹਿੰਦੇ ਉਹਦੇ ਸਾਰੇ ਲੇਖੇ ਜੋਖੇ ਜਿੰਨੇ ਸਨ ਉਹ ਝੂਠ, ਨਿੰਦਿਆ, ਚੁਗਲੀ, ਠੱਗੀ ਠੋਰੀ ਬੇਈਮਾਨੀ ਇਹੀ ਸੀ। ਕਹਿੰਦੇ ਉਹਨੂੰ ਨਰਕਾਂ ਦੇ ਵਿੱਚ ਲੈ ਕੇ ਗਏ ਜਾ ਕੇ ਤੇ ਕਹਿੰਦੇ ਉਹਨੂੰ ਬਲਦੇ ਤੇਲ ਜਿਹੜਾ ਸੀ ਕੜਾਹੀ ਦੇ ਵਿੱਚ ਸੁੱਟ ਦਿੱਤਾ। ਪਰ ਕਹਿੰਦੇ ਬਾਕੀ ਕਿਸੇ ਨੂੰ ਵਗਾਈਏ ਤਾਂ ਚੀਕਦਾ ਹੈ, ਪਰ ਇਹਨੇ ਕੋਈ ਵੀ ਆਵਾਜ਼ ਨਹੀਂ ਕੀਤੀ, ਇਹ ਤਾਂ ਆਰਾਮ ਦੇ ਨਾਲ ਵਿੱਚ ਬੈਠ ਗਿਆ ਹੈ। ਉਹ ਜਮਰਾਜ ਕਹਿੰਦੇ ਕਿ ਇਹਦਾ ਲੇਖਾ ਜੋਖਾ ਮੈਨੂੰ ਵਿਖਾਓ। ਕਹਿੰਦੇ ਹਰੇਕ ਵਰਕੇ 'ਤੇ ਉਵੇਂ ਚੋਰੀ, ਠੱਗੀ, ਬੇਈਮਾਨੀ ਲਿਖੀ ਹੋਈ ਸੀ। ਪਰ ਕਹਿੰਦੇ ਜਦੋਂ ਅੰਤਿਮ ਵਰਕਾ ਫੋਲਿਆ ਤੇ ਉਸ 'ਤੇ ਲਿਖਿਆ ਹੋਇਆ ਸੀ, ਪੁੰਨ ਕਰਮ ਕਰਨ ਵਾਲਿਆਂ ਦੀ ਸੰਗਤ ਕੀਤੀ ਹੋਈ ਹੈ ਤੇ ਜਾਣੇ ਅਣਜਾਣੇ ਇਹਨੇ ਕਈ ਲੋਕਾਂ ਦੀ ਪਿਆਸ ਬੁਝਾਈ ਹੋਈ ਹੈ। ਫਿਰ ਉਹ ਜਿਹੜਾ ਧਰਮਰਾਜ ਸੀ, ਉਹਨੇ ਦੂਤਾਂ ਨੂੰ ਕਿਹਾ ਕਿ ਉਸ ਕੋਲ ਜਾਣੇ ਅਣਜਾਣੇ ਐਵੇਂ ਦਾ ਕੰਮ ਹੋਇਆ ਜੋ ਨਰਕ ਦਾ ਨਾਸ ਕਰਨ ਵਾਲਾ ਹੈ। ਜੋ ਮਨੁੱਖ ਪੁੰਨ ਕਰਮ ਕਰਨ ਵਾਲਿਆਂ ਦੀ ਸੰਗਤ ਕਰਦਾ ਹੈ, ਉਸ ਨੂੰ ਪੁੰਨ ਕਰਮ ਦਾ ਭਾਗ ਪ੍ਰਾਪਤ ਹੋ ਜਾਂਦਾ ਹੈ। ਤਾਂ ਹੀ ਕਈ ਦਿਨ ਇਹ ਪਰਮਾਤਮਾ ਦਾ ਨਾਮ ਲੈਣ ਵਾਲਿਆਂ ਦੇ ਨਾਲ ਰਿਹਾ। ਇਸ ਨੇ ਜਾਣੇ ਅਣਜਾਣੇ ਲੋਕਾਂ ਦੀ ਪਿਆਸ ਬੁਝਾਈ ਹੈ। ਇਹ ਬਹੁਤ ਹੀ ਜ਼ਿਆਦਾ ਪੁੰਨ ਆਤਮਾ ਬਣ ਗਿਆ। ਇਸ ਦੇ ਸਾਰੇ ਪਾਪ ਮਿਟ ਗਏ ਨੇ ਤੇ ਇਹ ਹੁਣ ਸਵਰਗ ਲੋਕ ਵਿੱਚ ਜਾਣ ਦਾ ਅਧਿਕਾਰੀ ਬਣ ਗਿਆ ਹੈ। ਇਸ ਨੇ ਜਾਣੇ ਅਣਜਾਣੇ ਇੰਨੇ ਪੁੰਨ ਇਕੱਠੇ ਕਰ ਲਏ ਜੋ ਖੁਦ ਇਸ ਨੂੰ ਨਹੀਂ ਪਤਾ। ਕਹਿੰਦੇ ਹੁਣ ਇਹਦੀ ਸਜ਼ਾ ਇਹੀ ਹੈ ਕਿ ਇਹਨੂੰ ਸਾਰੇ ਨਰਕ ਵਿਖਾ ਕੇ ਤੇ ਸਵਰਗ ਦੇ ਵਿੱਚ ਲੈ ਜਾਓ। ਇਸ ਤਰ੍ਹਾਂ ਉਹਨੂੰ ਉਹ ਸਵਰਗ ਦਾ ਹੱਕਦਾਰ ਉਹ ਬਣ ਗਿਆ। ਇੱਥੋਂ ਆਪਾਂ ਨੂੰ ਸਿੱਖਣ ਨੂੰ ਮਿਲਦਾ ਹੈ ਕਿ ਜਦੋਂ ਆਪਾਂ ਸੰਗਤ ਦੇ ਵਿੱਚ ਜਾ ਕੇ ਬੈਠਦੇ ਹਾਂ ਤੇ ਉਹ ਜੋ ਉਸ ਸਮੇਂ ਕਥਾ ਕੀਰਤਨ ਜੋ ਵੀ ਆਪਾਂ ਚੰਗੇ ਵਚਨ ਸੁਣਦੇ ਹਾਂ, ਉਹ ਪੁੰਨ ਕਰਮ ਆਪਣੇ ਲੇਖੇ ਦੇ ਵਿੱਚ ਆ ਜਾਂਦੇ ਨੇ ਤੇ ਪੁੰਨ ਕਰਮ ਕਰਨ ਵਾਲਿਆਂ ਦੇ ਭਾਗ ਆਪੇ ਹੀ ਬਦਲ ਜਾਂਦੇ ਨੇ। ਦੂਜਾ, ਕਿਸੇ ਨੂੰ ਪਿਆਇਆ ਹੋਇਆ ਪਾਣੀ ਦਾ ਘੁੱਟ ਵੀ ਆਪਣੀ ਕਿਸਮਤ ਬਦਲ ਦਿੰਦਾ ਹੈ। ਇਸ ਲਈ ਛੋਟੇ ਤੋਂ ਛੋਟਾ ਚੰਗਾ ਕਰਮ ਵੀ ਤੁਹਾਡੇ ਭਾਗ ਬਦਲਣ ਦੇ ਸਮਰੱਥ ਹੈ। ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਾਈ ਰਿਹਾ ਕਰਦੀ ਸੀ। ਕਹਿੰਦੇ ਪਹਿਲਾਂ ਪਾਣੀ ਦੇ ਇੰਨੇ ਜ਼ਿਆਦਾ ਸਾਧਨ ਨਹੀਂ ਸੀ ਹੋਇਆ ਕਰਦੇ। ਉਹ ਨਾਲ ਦੇ ਦਰਿਆ 'ਤੇ ਜਾ ਕੇ ਪਾਣੀ ਭਰ ਕੇ ਲੈ ਕੇ ਆਇਆ ਕਰਦੀ ਸੀ। ਕਹਿੰਦੇ ਉਹ ਮਾਈ ਇਕੱਲੀ ਨਹੀਂ ਸੀ ਜਾਇਆ ਕਰਦੀ, ਨਾਲ ਆਪਣੀ ਗੁਆਂਢਣ ਨੂੰ ਅੰਮ੍ਰਿਤ ਵੇਲੇ ਨਾਲ ਲੈ ਕੇ ਜਾਇਆ ਕਰਦੀ ਅਤੇ ਪਾਣੀ ਭਰ ਕੇ ਲੈ ਆਇਆ ਕਰਦੀ। ਕਹਿੰਦੇ ਜਦੋਂ ਪਾਣੀ ਭਰਦੇ ਸੀ ਅਤੇ ਉਹ ਦਰਿਆ ਦੇ ਕੋਲ ਕਹਿੰਦੇ ਇੱਕ ਵੱਡੀ ਸਾਰੀ ਕੁਟੀਆ ਬਣੀ ਹੋਈ ਸੀ। ਉੱਥੇ ਇੱਕ ਸੰਤ ਫਕੀਰ ਰਿਹਾ ਕਰਦਾ ਸੀ। ਕਹਿੰਦੇ ਪਹਿਲਾਂ ਤਾਂ ਉਹ ਆਪਣਾ ਪਾਣੀ ਆਪ ਭਰ ਲਿਆ ਕਰਦੇ ਸਨ। ਹੁਣ ਬਿਰਧ ਹੋਣ ਕਰਕੇ ਪਾਣੀ ਨਹੀਂ ਸੀ ਭਰਿਆ ਜਾਂਦਾ, ਕਿਉਂਕਿ ਦਰਿਆ ਕਾਫੀ ਡੂੰਘਾ ਸੀ ਅਤੇ ਲੋਕਾਂ ਨੇ ਵਿੱਚ ਪੌੜੀ ਨੂੰ ਪੌੜੀ ਨੁਮਾ ਜਿਹੜੀ ਸੀ ਉਹ ਢਲਾਣ ਬਣਾ ਕੇ ਉੱਥੇ ਪਾਣੀ ਭਰਿਆ ਕਰਦੇ ਸਨ। ਉਹਨਾਂ ਰੋਜ਼ ਪਾਣੀ ਲਈ ਜਾਇਆ ਕਰਨਾ ਅਤੇ ਪਾਣੀ ਭਰ ਕੇ ਅਤੇ ਲੈ ਆਇਆ ਕਰਨਾ। ਕਹਿੰਦੇ ਜੇ ਕਿਸੇ ਨੇ ਪਾਣੀ ਮੰਗਿਆ ਕਰਨਾ ਤਾਂ ਉਹ ਬੀਬੀ ਨੇ ਆਪਣੇ ਘੜੇ 'ਚੋਂ ਉਸਨੂੰ ਪਾਣੀ ਦਿਆ ਕਰਨਾ, ਜਾਂ ਕਿਸੇ ਨੇ ਕੋਈ ਮਦਦ ਮੰਗਿਆ ਕਰਨੀ ਤਾਂ ਉਸਨੇ ਦਿਆ ਕਰਨੀ। ਨਾਲ ਦੀ ਗੁਆਂਢਣ ਨੇ ਕਿਹਾ ਕਰਨਾ ਕਿ ਤੂੰ ਭਾਰ ਢੋਂਦੀ ਰਹਿੰਦੀ ਹੈ, ਚੰਗਾ ਬਣਨ ਦਾ ਇੰਨਾ ਦੂਰੀ ਆਪਾਂ ਪਾਣੀ ਲੈ ਕੇ ਆਉਂਦੇ ਹਾਂ ਅਤੇ ਤੂੰ ਰਾਹ 'ਚ ਵੰਡਦੀ ਫਿਰਦੀ ਹੈ, ਐਸਾ ਕਿਉਂ ਕਰਦੀ ਹੈ? ਉਹਨੇ ਕਿਹਾ ਕਿ ਕੋਈ ਨਾ ਭੈਣੇ, ਪਾਣੀ ਦਾ ਘੁੱਟ ਆ, ਆਪਾਂ ਕਿਹੜਾ ਮੁੱਲ ਲੈ ਕੇ ਆਉਂਦੇ ਹਾਂ, ਫਿਰ ਭਰ ਲਵਾਂਗੇ। ਉਹਨੇ ਐਵੇਂ ਕਹਿ ਦਿਆ ਕਰਨਾ। ਕਹਿੰਦੇ ਅੱਜ ਜਦੋਂ ਅੰਮ੍ਰਿਤ ਵੇਲੇ ਪਾਣੀ ਲੈਣ ਲਈ ਗਈਆਂ ਤਾਂ ਕਹਿੰਦੇ ਉਹ ਸੰਤ ਫਕੀਰ ਨੇ ਆਵਾਜ਼ ਲਗਾਈ ਕਿ ਬੀਬੀ ਉਹ ਮੇਰਾ ਵੀ ਪਾਣੀ ਭਰ ਦਿਓ। ਕਹਿੰਦੀ ਜਿਹੜੀ ਗੁਆਂਢਣ ਸੀ ਉਹ ਕਹਿੰਦੀ ਕਿ ਇੱਥੇ ਸਾਰਾ ਦਿਨ ਵਿਹਲਾ ਰਹਿੰਦਾ ਹੈ, ਆਪਾਂ ਜਾ ਕੇ ਹੋਰ ਵੀ ਕੰਮ ਕਰਨੇ ਨੇ, ਆਪਣਾ ਆਪਣਾ ਘੜਾ ਭਰੀਏ ਤੇ ਚੱਲ ਚੱਲੀਏ। ਉਹ ਜਿਹੜੀ ਬੀਬੀ ਸੀ ਅੰਮ੍ਰਿਤ ਵੇਲੇ ਉੱਠਦੀ ਸੀ, ਪਰਮਾਤਮਾ ਦਾ ਨਾਮ ਲੈਂਦੀ ਸੀ। ਉਹਨੇ ਕਿਹਾ ਕੋਈ ਨਾ, ਪੰਜ ਮਿੰਟ ਹੀ ਲੱਗਣੇ ਨੇ, ਮੈਂ ਇਸ ਸੰਤ ਫਕੀਰ ਦਾ ਘੜਾ ਭਰ ਕੇ ਰੱਖ ਦਿੰਦੀ ਹਾਂ। ਕਹਿੰਦੇ ਰੋਜ਼ ਹੁਣ ਘੜਾ ਭਰ ਕੇ ਸੰਤ ਫਕੀਰ ਦੇ ਕੋਲ ਰੱਖ ਦਿਆ ਕਰਦੀ। ਕਹਿੰਦੇ ਇੱਕ ਦਿਨ ਉਹ ਸੰਤ ਫਕੀਰ ਕਹਿੰਦੇ ਕਿ ਮਾਈ ਤੂੰ ਇਹ ਘੜਾ ਇਸ ਪਾਸੇ ਰੱਖ ਦੇ। ਕਹਿੰਦੇ ਕਿ ਉਹਨੇ ਕਿਹਾ ਕਿ ਠੀਕ ਹੈ। ਉਹ ਇੱਕ ਪਾਸੇ ਰੱਖ ਕੇ ਜਾਣ ਲੱਗੇ ਤੇ ਹੁਣ ਉਹ ਬੀਬੀ ਦੀ ਗੁਆਂਢਣ ਦੀ ਨਿਗਾਹ ਪਈ ਤੇ ਬਾਬੇ ਦੀ ਕੁਟੀਆ 'ਚ ਐਸਾ ਕੀ ਹੈ, ਇਹ ਜ਼ਰੂਰ ਦੇਖਿਆ ਜਾਵੇ। ਕਹਿੰਦੇ ਉਹ ਹਮੇਸ਼ਾ ਇਹੀ ਸੋਚਦੀ, ਇੱਕ ਉਹ ਜਿਹੜੀ ਗੁਆਂਢਣ ਤੇ ਉਹ ਅੰਮ੍ਰਿਤ ਵੇਲੇ ਜਿਹੜੀ ਬੀਬੀ ਸੀ, ਦੋਨੋਂ ਪਾਣੀ ਭਰਨ ਲਈ ਆਈਆਂ। ਕਹਿੰਦੇ ਹੁਣ ਮਾਈ ਦੇ ਉਹ ਜਿਹੜੀ ਗੁਆਂਢਣ ਸੀ ਉਹ ਛਲ ਕਪਟ ਇਹ ਨਾਲ ਭਰੀ ਹੋਈ ਸੀ। ਕਹਿੰਦੇ ਉਸ ਨੂੰ ਬੜੀ ਈਰਖਾ ਰਹਿੰਦੀ ਕਿ ਅੱਜ ਉਹ ਜਿਹੜੀ ਬੀਬੀ ਅੰਮ੍ਰਿਤ ਵੇਲੇ ਉੱਠਦੀ ਹੈ, ਉਹਨੇ ਦਰਿਆ 'ਚ ਜਦੋਂ ਪਾਣੀ ਭਰਨ ਲੱਗੀ, ਸੰਤ ਫਕੀਰ ਦਾ ਭਰ ਕੇ ਰੱਖਣ ਆਈ ਤੇ ਆਪਣਾ ਰੱਖਣ ਲੱਗੀ ਤੇ ਕਹਿੰਦੇ ਉਹਦਾ ਜਿਹੜਾ ਘੜਾ ਸੀ ਉਹ ਪਾਣੀ ਦੇ ਵਿੱਚ ਰੁੜ ਗਿਆ। ਜਦੋਂ ਉੱਪਰ ਆਈ ਤਾਂ ਸੰਤ ਫਕੀਰ ਕਹਿੰਦੇ ਕਿ ਦੇਖ ਬੀਬੀ, ਤੇਰਾ ਜਿਹੜਾ ਘੜਾ ਹੈ ਉਹ ਪਾਣੀ 'ਚ ਰੁੜ ਗਿਆ ਹੈ, ਮੇਰੇ ਕੋਲ ਬਹੁਤ ਸਾਰੇ ਘੜੇ ਨੇ, ਜੇਕਰ ਤੂੰ ਚਾਹਵੇਂ ਤੇ ਉਹਦੇ ਵਿੱਚੋਂ ਤੂੰ ਪਾਣੀ ਉਹਦੇ ਨਾਲ ਭਰ ਲਿਆ। ਉਹਨੇ ਕਿਹਾ ਕਿ ਨਹੀਂ, ਮੇਰਾ ਘਰ ਥੋੜ੍ਹੀ ਦੂਰੀ 'ਤੇ ਹੈ, ਮੇਰੇ ਕੋਲ ਹੋਰ ਵੀ ਘੜੇ ਪਏ ਨੇ, ਮੈਂ ਜਾਵਾਂਗੀ ਤੇ ਉੱਥੋਂ ਲੈ ਕੇ ਆ ਜਾਵਾਂਗੀ। ਸੰਤ ਫਕੀਰ ਨੇ ਕਿਹਾ ਕਿ ਬੀਬੀ ਇੰਨੀ ਦੂਰ ਜਾਵੇਂਗੀ, ਮੇਰੇ ਕੋਲ ਬੜੇ ਘੜੇ ਪਏ ਨੇ, ਤੂੰ ਇੱਥੋਂ ਪਾਣੀ ਭਰ ਕੇ ਲੈ ਜਾ। ਸੰਤ ਫਕੀਰ ਦੇ ਇੰਨੇ ਕਹਿਣ 'ਤੇ ਉਹ ਅੰਦਰ ਚਲੀ ਗਈ। ਜਾ ਕੇ ਹੁਣ ਗੁਆਂਢਣ ਵੀ ਨਾਲ ਸੀ। ਕਹਿੰਦੇ ਜਦੋਂ ਅੰਦਰ ਗਏ ਤੇ ਉੱਥੇ ਤਰ੍ਹਾਂ ਤਰ੍ਹਾਂ ਦੇ ਘੜੇ ਸਨ, ਕੋਈ ਕਿਵੇਂ ਦਾ, ਕੋਈ ਕਿਵੇਂ ਦਾ, ਬੜੇ ਸੋਹਣੇ। ਇੱਕ ਸਾਈਡ 'ਚ ਇੱਕ ਸੋਨੇ ਦਾ ਘੜਾ ਪਿਆ ਹੋਇਆ ਸੀ। ਹੁਣ ਉਹ ਗੁਆਂਢਣ ਕਹਿੰਦੀ ਕਿ ਦੇਖ, ਤੇਰੇ ਵਰਗੀਆਂ ਪਤਾ ਨਹੀਂ ਕਿੰਨੀਆਂ ਤੋਂ ਇਹ ਪਾਣੀ ਭਰਾਉਂਦਾ ਤੇ ਇੱਥੇ ਕਿੰਨੇ ਘੜੇ ਇਕੱਠੇ ਕੀਤੇ ਹੋਏ ਨੇ। ਉਹਨੇ ਕਿਹਾ ਕਿ ਕੋਈ ਨਾ। ਹੁਣ ਉਹ ਘੜਾ ਲੈ ਕੇ ਜਦੋਂ ਬਾਹਰ ਪਾਣੀ ਭਰਨ ਲਈ ਗਈ ਤੇ ਕਹਿੰਦੇ ਹੁਣ ਉਹ ਬੀਬੀ ਗੁਆਂਢਣ ਦੀ ਨਿਗਾਹ ਸੋਨੇ ਵਾਲੇ ਘੜੇ 'ਤੇ ਪੈ ਗਈ। ਉਹਨੇ ਸੋਚਿਆ ਕਿਉਂ ਨਾ ਇਹ ਸੋਨੇ ਦਾ ਘੜਾ ਸੰਤ ਫਕੀਰ ਤੋਂ ਲਿਆ ਜਾਵੇ, ਇਹਨੇ ਕੀ ਕਰਨਾ। ਹੁਣ ਉਹ ਮਾਈ ਉਹ ਘੜਾ ਲੈ ਕੇ ਤੇ ਪਾਣੀ ਦਾ ਭਰ ਕੇ ਚਲੀ ਗਈ। ਕਹਿੰਦੇ ਪਾਣੀ ਦਾ ਘੜਾ ਪਹਿਲਾਂ ਮੂੰਹ ਬੰਨ੍ਹ ਕੇ ਲੈ ਜਾਇਆ ਕਰਦੇ ਸੀ, ਕੋਈ ਚੀਜ਼ ਪਾ ਕੇ ਜਾਂ ਫਿਰ ਜਦੋਂ ਉਹ ਘੜਾ ਲੈ ਕੇ ਗਈ ਤੇ ਕਹਿੰਦੇ ਉਹ ਸਾਰਾ ਘੜਾ ਸੋਨੇ ਦੇ ਵਿੱਚ ਬਦਲ ਗਿਆ। ਕਹਿੰਦੇ ਉਹ ਮਾਈ ਬੜਾ ਜ਼ਿਆਦਾ ਖੁਸ਼ ਹੋਈ। ਕਹਿੰਦੇ ਉਹ ਸੰਤ ਫਕੀਰ ਦੇ ਕੋਲ ਆਏ ਤੇ ਸੰਤ ਫਕੀਰ ਜੀ ਪਾਣੀ ਦਾ ਘੜਾ ਭਰ ਕੇ ਲੈ ਕੇ ਗਈ ਸੀ ਤੇ ਇਹ ਸੋਨੇ ਦਾ ਬਦਲ ਗਿਆ ਹੈ। ਸੰਤ ਫਕੀਰ ਨੇ ਕਿਹਾ ਕਿ ਬੀਬੀ, ਇਹ ਜਿਹੜੇ ਘੜੇ ਨੇ ਇਹ ਕਿਸਮਤ ਦੇ ਘੜੇ ਨੇ। ਮਨੁੱਖ ਜਿਵੇਂ ਦੇ ਕਰਮ ਕਰਦਾ ਹੋਵੇ ਉਵੇਂ ਦੇ ਹੀ ਉਸ ਨੂੰ ਫਲ ਮਿਲਦਾ ਹੈ। ਕਿਹਾ ਕਿ ਤੂੰ ਹਮੇਸ਼ਾ ਪੁੰਨ ਕਰਮ ਕਰਦੀ ਸੀ, ਲੋਕਾਂ ਦੀ ਪਿਆਸ ਬੁਝਾਉਂਦੀ ਸੀ, ਇਸ ਤੋਂ ਵੱਡਾ ਹੋਰ ਪੁੰਨ ਕਰਮ ਕੀ ਹੈ? ਇਸ ਨੇ ਤੇਰੀ ਕਿਸਮਤ, ਤੇਰੇ ਭਾਗ ਬਦਲ ਦਿੱਤੇ ਨੇ। ਉਹ ਮਾਈ ਖੁਸ਼ੀ-ਖੁਸ਼ੀ ਘਰ ਚਲੀ ਗਈ। ਹੁਣ ਦੂਸਰੀ ਮਾਈ ਦੇਖਣ ਲੱਗੀ, ਸੋਚਣ ਲੱਗੀ ਕਿ ਉਹ ਘੜਾ ਕਿਵੇਂ ਲੈ ਕੇ ਜਾਇਆ ਜਾਵੇ। ਕਹਿੰਦੇ ਉਂਝ ਹੀ ਅੰਮ੍ਰਿਤ ਵੇਲੇ ਤੋਂ ਪਹਿਲਾਂ ਹੀ ਉੱਠ ਕੇ ਤੇ ਚਲੀ ਗਈ। ਜਾ ਕੇ ਪਾਣੀ ਦਾ ਘੜਾ ਭਰਿਆ ਤੇ ਜਿਹੜਾ ਘੜਾ ਸੀ ਉਹ ਜਾਣ ਬੁੱਝ ਕੇ ਵਿੱਚ ਰੋੜ੍ਹ ਦਿੱਤਾ। ਤੇ ਸੰਤ ਫਕੀਰ ਨੇ ਕਿਹਾ ਕਿ ਜਿਹੜਾ ਮੇਰਾ ਘੜਾ ਹੈ ਉਹ ਪਾਣੀ ਦੇ ਵਿੱਚ ਡੁੱਬ ਗਿਆ ਹੈ, ਮੈਨੂੰ ਘੜਾ ਚਾਹੀਦਾ ਹੈ। ਸੰਤ ਫਕੀਰ ਜੀ ਨੇ ਕਿਹਾ ਕਿ ਮਾਈ, ਜਿਹੜਾ ਘੜਾ ਲੈਣਾ ਲੈ ਲਾ। ਹੁਣ ਉਹਦੀ ਨਿਗਾਹ ਪਹਿਲਾਂ ਸੋਨੇ 'ਤੇ ਸੀ। ਉਹਨੇ ਉਸ ਸੋਨੇ ਦਾ ਘੜਾ ਚੁੱਕਿਆ, ਥੋੜ੍ਹੇ ਜਿਹੇ ਵਿੱਚ ਪਾਣੀ ਪਾਇਆ ਤੇ ਘਰ ਚਲੀ ਗਈ। ਖੁਸ਼ੀ-ਖੁਸ਼ੀ ਸੋਚਣ ਲੱਗੀ, ਘੜੇ ਦਾ ਇੰਨਾ ਹਿੱਸਾ ਵੇਚ ਕੇ ਪੱਕਾ ਮਕਾਨ ਬਣਾਵਾਂਗੇ, ਇੰਨਾ ਹਿੱਸਾ ਵੇਚ ਕੇ ਨਵਾਂ ਜਿਹੜਾ ਹੈ ਘਰ ਬਣਾਵਾਂਗੇ, ਆਹ ਚੀਜ਼ ਲਵਾਂਗੇ, ਉਹ ਲਵਾਂਗੇ, ਇੰਨਾ ਮੈਂ ਸੋਨਾ ਲਵਾਂਗੀ। ਐਵੇਂ ਕਰ ਕਰਕੇ ਉਹ ਬੜੀ ਆਪਣਾ ਵਿਉਂਤਾਂ ਬਣਾਉਣ ਲੱਗੀ। ਘਰ ਜਾ ਕੇ ਜਦੋਂ ਮੂੰਹ ਖੋਲ੍ਹਿਆ ਤੇ ਕਹਿੰਦੇ ਵਿੱਚ ਹੱਥ ਪਾਇਆ ਤੇ ਕਹਿੰਦੇ ਸਾਰੇ ਸਰੀਰ 'ਤੇ ਨਿੱਕੇ ਨਿੱਕੇ ਕੀੜੇ ਬਾਹਰ ਆ ਕੇ ਲੜ ਗਏ। ਤੇ ਹੁਣ ਉਹ ਰੋਈ ਕੁਰਲਾਈ ਭੱਜੀ ਭੱਜੀ ਸੰਤ ਫਕੀਰ ਦੇ ਕੋਲ ਗਈ ਤੇ ਕਿਹਾ ਕਿ ਤੁਸੀਂ ਇਹ ਕੀ ਕੀਤਾ, ਮੇਰਾ ਸਾਰਾ ਸਰੀਰ ਵੇਖੋ ਇਹਨਾਂ ਕੀੜਿਆਂ ਨੇ ਲਾਲ ਕਰ ਦਿੱਤਾ। ਸੰਤ ਫਕੀਰ ਨੇ ਦੇਖ ਕੇ ਮਾਈ ਨੂੰ ਕਿਹਾ ਕਿ ਜਿਵੇਂ ਦੀ ਨੀਅਤ ਹੋਵੇ ਪਰਮਾਤਮਾ ਵੀ ਉਸ ਚੀਜ਼ ਨਾਲ ਤੁਹਾਡਾ ਭਾਂਡਾ ਭਰ ਦਿੰਦਾ ਹੈ। ਤੇਰੀ ਨੀਅਤ ਈਰਖਾ, ਵੈਰ ਵਿਰੋਧ, ਛਲ ਕਪਟ ਤੇ ਨਿੰਦਾ ਕਰਨ ਵਾਲੀ ਸੀ, ਤੈਨੂੰ ਫਲ ਮਿਲ ਗਿਆ। ਜੋ ਨਿੰਦਿਆ ਕਰਦਾ ਹੈ ਉਹਦਾ ਕਿਤੇ ਵੀ ਜਿਹੜਾ ਉਹਦਾ ਭਲਾ ਨਹੀਂ ਹੁੰਦਾ। ਉਹ ਜਿੰਨੇ ਤੂੰ ਪੁੰਨ ਕਰਮ ਕੋਈ ਕੀਤੇ ਹੋਣਗੇ ਉਹ ਵੀ ਖਾ ਜਾਂਦਾ ਹੈ। ਕਿਸੇ ਨਾਲ ਈਰਖਾ ਵੈਰ ਕਰਨ ਵਾਲੇ ਦਾ ਕਦੇ ਭਲਾ ਨਹੀਂ ਹੁੰਦਾ ਤੇ ਤੇਰਾ ਵੀ ਨਹੀਂ ਹੋਇਆ। ਜਾਂ ਈਰਖਾ ਵੈਰ ਵਿਰੋਧ ਹਟਾ ਲੈ, ਲੋਕਾਂ ਦੀ ਮਦਦ ਕਰ, ਪਰਮਾਤਮਾ ਤੇਰੀ ਆਪੇ ਭਲਾ ਕਰੇਗਾ। ਇੰਨਾ ਕਹਿ ਕੇ ਉੱਥੋਂ ਚਲੇ ਗਏ। ਤੇ ਹੁਣ ਸੰਤ ਫਕੀਰ ਉੱਥੋਂ ਚਲੇ ਗਏ। ਹੁਣ ਇੱਥੋਂ ਆਪਾਂ ਨੂੰ ਸਿੱਖਣ ਨੂੰ ਮਿਲਦਾ ਹੈ ਕਿ ਆਪਣੇ ਵੱਲੋਂ ਕੀਤਾ ਛੋਟੇ ਤੋਂ ਛੋਟਾ ਕਰਮ ਵੀ ਆਪਣੀ ਝੋਲੀ ਖੁਸ਼ੀਆਂ ਨਾਲ ਭਰ ਦਿੰਦਾ ਹੈ ਤੇ ਆਪਣੇ ਵੱਲੋਂ ਵੈਰ ਵਿਰੋਧ ਈਰਖਾ ਕੀਤਿਆਂ ਹਮੇਸ਼ਾ ਆਪਣਾ ਨੁਕਸਾਨ ਹੁੰਦਾ ਹੈ। ਇਸ ਲਈ ਗਰਮੀ ਦੇ ਮੌਸਮ 'ਚ ਇਹ ਪਰਿੰਦਿਆਂ ਲਈ ਤੁਹਾਡੇ ਲਈ ਰੱਖਿਆ ਕੌਲੀ ਪਾਣੀ ਵੀ ਉਹਨਾਂ ਦੇ ਢਿੱਡ ਵਿੱਚੋਂ ਅਸੀਸ ਨਿਕਲੇਗੀ ਜੋ ਤੁਹਾਡੀ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰ ਦੇਵੇਗੀ। ਹੁਣ ਆਪਾਂ ਤੈਅ ਕਰਨਾ ਹੈ ਕਿ ਖੁਸ਼ੀਆਂ ਲੈਣੀਆਂ ਨੇ ਜਾਂ ਦੁੱਖ।